ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਟਰੰਪ ਤੇ ਕਾਰਨੀ ਨੇ ਕਿਹਾ ਉਹਨਾਂ ਦੀ ਫੋਨ ਤੇ ਗੱਲਬਾਤ ਰਹੀ ਕਾਫੀ ਉਸਾਰੂ। ਮਾਰਕ ਕਾਰਨੀ ਨੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਇਹ ਦੋਵੇਂ ਲੀਡਰਾਂ ਦੀ ਪਹਿਲੀ ਗੱਲਬਾਤ। ਟਰਾਂਸਲਿੰਕ ਨੇ ਦੋ ਹਜ਼ਾਰ ਵੀਹ ਤੋਂ ਬਾਅਦ ਸਭ ਤੋਂ ਵੱਧ ਕਿਰਾਏ ਦੇ ਵਿੱਚ ਵਾਧੇ ਨੂੰ ਦਿੱਤੀ ਮਨਜ਼ੂਰੀ। ਇੱਕ ਜੁਲਾਈ ਤੋਂ ਕਿਰਾਏ ਚਾਰ ਫੀਸਦ ਵੱਧ ਹੋਣਗੇ। Ontario ਦੇ ਇੱਕ ਵੱਡੇ ਹਿੱਸੇ ਦੇ ਲਈ ਠੰਡੀ ਬਾਰਿਸ਼ ਦੀ ਚੇਤਾਵਨੀ ਲਾਗੂ। ਹਫ਼ਤੇ ਦੇ ਅੰਤ ਦੇ ਵਿੱਚ ਕਈ ਭਾਈਚਾਰਿਆਂ ਦੇ ਵਿੱਚ ਤੂਫਾਨ ਆਉਣ ਦੀ ਸੰਭਾਵਨਾ। ਜਿੱਥੇ ਖਬਰਾਂ ਵਿਸਤਾਰ ਦੇ ਨਾਲ, ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਿਚਾਲੇ ਗੱਲਬਾਤ ਹੋਈ ਹੈ, ਜਿਸ ਨੂੰ ਕਾਫੀ ਉਸਾਰੂ ਗੱਲਬਾਤ ਕਿਹਾ ਜਾ ਰਿਹਾ ਹੈ। ਮਾਰਕ ਕਾਰਨੀ ਦੇ ਪ੍ਰਧਾਨ ਮੰਤਰੀ ਬਣਨ ਤੋਂ ਮਹਿਜ਼ ਇਹ ਪਹਿਲੀ ਗੱਲਬਾਤ ਕਹੀ ਜਾ ਸਕਦੀ ਹੈ ਜਿਹੜੀ ਟਰੰਪ ਤੇ ਮਾਰਕ ਕਾਰਨੀ ਦੇ ਵਿਚਾਲੇ ਹੋਈ ਹੈ, ਤੇ ਦੋਹਾਂ ਨੇ ਆਪਣੀਆਂ ਪੋਸਟਾਂ ਦੇ ਉੱਤੇ ਇਹ ਚੀਜ਼ ਪਾਈ ਹੈ ਕਿ ਇਹ ਵਾਕਈ ਗੱਲਬਾਤ ਕਾਫੀ ਉਸਾਰੂ ਰਹੀ ਹੈ। ਨਾਲ ਦੀ ਨਾਲ ਕੈਨੇਡਾ ਨੇ ਇਹ ਗੱਲ ਵੀ ਆਖੀ ਹੈ ਕਿ ਦੋ ਅਪ੍ਰੈਲ ਤੋਂ ਜੇ ਵਾਧੂ ਦੇ ਟੈਰਿਫ ਲਾਗੂ ਹੁੰਦੇ ਨੇ ਤਾਂ ਕੈਨੇਡਾ ਉਸ ਦਾ ਜਵਾਬ ਵੀ ਦੇਵੇਗਾ, ਯਾਨੀ ਕੈਨੇਡਾ ਆਪਣੇ ਤੌਰ ਦੇ ਉੱਤੇ ਵੀ ਟੈਰਿਫ ਲਾਗੂ ਕਰੇਗਾ। ਹੁਣ ਜੇ ਇਹਨੂੰ ਉਸਾਰੂ ਗੱਲਬਾਤ ਕਿਹਾ ਜਾ ਰਿਹਾ ਹੈ ਤਾਂ ਉਮੀਦ ਕੀਤੀ ਜਾ ਰਹੀ ਹੈ ਕਿ ਜਿਹੜੇ ਦੋ ਅਪ੍ਰੈਲ ਨੂੰ ਵਾਧੂ ਟੈਕਸ ਲੱਗਣੇ ਨੇ ਉਹਨਾਂ ਦੇ ਵਿੱਚ ਹੋ ਸਕਦਾ ਹੈ ਕਿ ਡੋਨਲਡ ਟਰੰਪ ਦਾ ਰੁਖ ਜਿਹੜਾ ਉਹ ਮੁੜ ਜਾਏ, ਪਰ ਹਜੇ ਤੱਕ ਇਹ ਸਪਸ਼ਟੀਕਰਨ ਨਹੀਂ ਹੈ ਕਿ ਡੋਨਲਡ ਟਰੰਪ ਦੀ ਮਾਰਕ ਕਾਰਨੀ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਦੀ ਉਸਾਰੂ ਗੱਲਬਾਤ ਜਿਹੜੀ ਹੈ ਉਹ ਕਿਹੜੇ ਪਾਸੇ ਜਾਏਗੀ। ਇਹ ਕਿਹਾ ਜਾ ਰਿਹਾ ਹੈ ਕਿ ਪ੍ਰਧਾਨ ਮੰਤਰੀ ਦਫ਼ਤਰ ਦੇ ਵੱਲੋਂ ਵੀ ਜਾਰੀ ਰੀਡ ਆਊਟ ਦੇ ਵਿੱਚ ਕਾਰਨੀ ਨੇ ਇਸ ਗੱਲਬਾਤ ਨੂੰ ਕਾਫੀ ਉਸਾਰੂ ਦੱਸਿਆ ਤੇ ਦੋਵਾਂ ਦੇਸ਼ਾਂ ਦੇ ਸਬੰਧਾਂ ਬਾਰੇ ਬਹੁਤ ਉਸਾਰੂ ਚਰਚਾ ਵੀ ਆਖੀ। ਕਾਰਨੀ ਨੇ ਰਾਸ਼ਟਰਪਤੀ ਨੂੰ ਕਿਹਾ ਕਿ ਜੇ ਦੋ ਅਪ੍ਰੈਲ ਨੂੰ ਅਮਰੀਕੀ ਟੈਰਿਫ ਪ੍ਰਭਾਵਿਤ ਹੁੰਦੇ ਨੇ ਤਾਂ ਕੈਨੇਡਾ ਵੀ ਆਪਣੇ ਜਵਾਬੀ ਟੈਰਿਫਾਂ ਨਾਲ ਅੱਗੇ ਵਧੇਗਾ। ਪੀਐਮਓ ਦੇ ਰੀਡ ਆਊਟ ਦੇ ਮੁਤਾਬਕ ਦੋਵੇਂ ਲੀਡਰ ਚੋਣਾਂ ਤੋਂ ਤੁਰੰਤ ਬਾਅਦ ਨਵੇਂ ਆਰਥਿਕ ਤੇ ਸੁਰੱਖਿਆ ਸਬੰਧਾਂ ਬਾਰੇ ਵਿਆਪਕ ਗੱਲਬਾਤ ਸ਼ੁਰੂ ਕਰਨ ਦੇ ਲਈ ਸਹਿਮਤ ਹੋਏ। ਪ੍ਰਧਾਨ ਮੰਤਰੀ ਨੇ ਟਰੰਪ ਨੂੰ ਦੱਸਿਆ ਕਿ ਉਹ ਅਗਲੇ ਮਹੀਨੇ ਦੇ ਦੌਰਾਨ ਕੈਨੇਡਾ ਦੀ ਨੁਮਾਇੰਦਗੀ ਕਰਨ ਦਾ ਅਧਿਕਾਰ ਪ੍ਰਾਪਤ ਕਰਨ ਲਈ ਕੜੀ ਮਿਹਨਤ ਕਰਨਗੇ। ਇਹ ਵੀ ਕਿਹਾ ਗਿਆ ਹੈ ਕਿ ਅੰਤਰਰਾਸ਼ਟਰੀ ਵਪਾਰ ਮੰਤਰੀ ਡੋਮਿਨਿਕ ਲੈਬਲਾ ਅਮਰੀਕੀ ਕਾਮਰਸ ਸਕੱਤਰ ਹਾਵਰਡ ਟੁਰਨਿਕ ਨਾਲ ਫੌਰੀ ਮਸਲਿਆਂ ਨੂੰ ਗੱਲ ਹੱਲ ਕਰਨ ਦੇ ਲਈ ਗੱਲਬਾਤ ਤੇਜ਼ ਕਰਨਗੇ। ਟਰੰਪ ਜਾਣਦੇ ਨੇ ਕਿ ਕੈਨੇਡੀਅਨ ਚੋਣਾਂ ਦੇ ਵਿੱਚ ਉਹ ਇੱਕ ਅਹਿਮ ਨੁਕਤਾ ਬਣ ਗਏ ਨੇ ਤੇ ਲਿਬਰਲਾਂ ਦੀ ਮਜ਼ਬੂਤ ਹੁੰਦੀ ਸਥਿਤੀ ਦੇ ਵਿੱਚ ਉਹਨਾਂ ਦਾ ਵੀ ਸ਼ਾਇਦ ਯੋਗਦਾਨ ਰਿਹਾ ਹੈ। ਕਾਰਨੀ ਨੇ ਲੰਘੇ ਕੱਲ ਆਪਣੀਆਂ ਟਿੱਪਣੀਆਂ ਦੇ ਨਾਲ ਅਮਰੀਕੀਆਂ ਨੂੰ ਹੈਰਾਨ ਕਰ ਦਿੱਤਾ, ਜਦੋਂ ਉਹਨਾਂ ਕਿਹਾ ਕਿ ਕੈਨੇਡਾ ਤੇ ਅਮਰੀਕਾ ਦੇ ਪੁਰਾਣੇ ਸਬੰਧ ਖਤਮ ਹੋ ਗਏ ਨੇ। ਅਮਰੀਕਾ ਦੇ ਵਿੱਚ ਇਸ ਟਿੱਪਣੀ ਦੀ ਡਾਢੀ ਚਰਚਾ ਹੋਈ ਹੈ। ਵਾਸ਼ਿੰਗਟਨ ਆਧਾਰਿਤ ਕੈਨੇਡਾ ਅਮਰੀਕਾ ਵਪਾਰ ਜਿਹੜਾ ਉਹ ਕਾਫੀ ਜ਼ਿਆਦਾ ਮਹਿਸੂਸ ਹੋਣਾ ਹੁਣ ਲੋਕਾਂ ਨੂੰ ਸ਼ੁਰੂ ਹੋ ਗਿਆ ਤੇ ਨਜ਼ਦੀਕੀ ਰਿਸ਼ਤਿਆਂ ਦੇ ਵਿੱਚ ਵੀ ਫਿੱਕ ਲੰਮੇ ਸਮੇਂ ਲਈ ਅਮਰੀਕਾ ਲਈ ਨੁਕਸਾਨਦੇਹ ਸਾਬਤ ਹੋਈ ਹੈ। ਹਾਲਾਂਕਿ ਬਹੁਤ ਜ਼ਿਆਦਾ ਉਤਾਵਲੇ ਹੋਣ ਦੀ ਵੀ ਲੋੜ ਨਹੀਂ ਹੈ ਕਿ ਸਾਰਾ ਕੁਝ ਠੀਕ ਹੁੰਦਾ ਨਜ਼ਰ ਆ ਰਿਹਾ ਹੈ, ਪਰ ਟਰੰਪ ਆਪਣੇ ਬਦਲਦੇ ਰੁਖ ਲਈ ਵੀ ਜਾਣੇ ਜਾਂਦੇ ਨੇ। ਸੋ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨਾਲ ਮੁਲਾਕਾਤ ਤੇ ਫੋਨ ਕਾਲਾਂ ਤੋਂ ਬਾਅਦ ਵੀ ਟਰੰਪ ਨੇ ਉਸਾਰੂ ਗੱਲਬਾਤ ਦੀ ਗੱਲ ਆਖੀ ਸੀ ਤੇ ਬਾਅਦ ਦੇ ਵਿੱਚ ਕੀ ਹੋਇਆ ਇਹ ਜੱਗ ਜ਼ਾਹਰ ਹੈ। ਟਰੰਪ ਨੇ ਆਪਣੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਉਹਨਾਂ ਦੀ ਪ੍ਰਧਾਨ ਮੰਤਰੀ ਕਾਰਨੀ ਦੇ ਨਾਲ ਵੀ ਗੱਲਬਾਤ ਉਸਾਰੂ ਹੈ। ਅੱਗੇ ਦੇਖਦੇ ਹਾਂ ਕਿ ਟਰੰਪ ਦਾ ਅਗਲਾ ਰੁਖ ਕੀ ਹੋਵੇਗਾ।
ਉਧਰ ਸਰਹੱਦ ਦੇ ਉੱਤੇ ਜਿਹੜੀਆਂ ਇਮੀਗ੍ਰੇਸ਼ਨ ਨੀਤੀਆਂ, ਉਹਨਾਂ ਨੂੰ ਲੈ ਕੇ ਬਾਰ-ਬਾਰ ਗੱਲ ਕੀਤੀ ਜਾ ਰਹੀ ਹੈ। ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਜਿਹੜੀ ਹੈ ਉਹ ਸਖਤੀ ਇਸ ਤਰੀਕੇ ਨਾਲ ਹੋਈ ਹੈ ਕਿ ਸਰਹੱਦ ਤੇ ਬੈਠੇ ਜਿਹੜੇ ਲੋਕ ਨੇ ਜਾਂ ਸਰਹੱਦ ਪਾਰ ਨੇ, ਉਹ ਸਾਰੇ ਇਸ ਨਾਲ ਪ੍ਰਭਾਵਿਤ ਹੋ ਰਹੇ ਨੇ। ਖਾਸ ਤੌਰ ਦੇ ਉੱਤੇ ਇੱਕ ਇਮੀਗ੍ਰੇਸ਼ਨ ਵਕੀਲ ਦਾ ਕਹਿਣਾ ਹੈ ਕਿ ਸੰਯੁਕਤ ਰਾਜ ਟਰੰਪ ਪ੍ਰਸ਼ਾਸਨ ਦੀਆਂ ਲਾਗੂਕਰਨ ਮੁੱਖ ਨੀਤੀਆਂ ਲਾਗੂ ਹੋਈਆਂ ਨੇ ਤੇ ਉਦੋਂ ਤੋਂ ਕੈਨੇਡੀਅਨ ਨੂੰ ਸਰਹੱਦ ਤੇ ਹਿਰਾਸਤ ਦੇ ਵਿੱਚ ਲਏ ਜਾਣ ਜਾਂ ਗ੍ਰੀਨ ਕਾਰਡ ਧਾਰਕਾਂ ਨੂੰ ਦੇਸ਼ ਨਿਕਾਲੇ ਕੇਂਦਰਾਂ ਦੇ ਵਿੱਚ ਭੇਜੇ ਜਾਣ ਦੀਆਂ ਵਧੇਰੇ ਰਿਪੋਰਟਾਂ ਨੇ। ਬਲੇਨ ਵਾਸ਼ਿੰਗਟਨ ਦੇ ਵਿੱਚ ਰਹਿਣ ਵਾਲੇ ਵਕੀਲ ਲੈਨ ਸਾਂਡਰਸ ਦਾ ਕਹਿਣਾ ਹੈ ਕਿ ਇਹ ਖਾਤੇ ਸੰਭਾਵਤ ਤੌਰ ਤੇ ਕੈਨੇਡੀਅਨਾਂ ਨੂੰ ਬੇਚੈਨ ਕਰ ਰਹੇ ਨੇ, ਕਿਉਂਕਿ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਸਰਹੱਦ ਦੇ ਦੱਖਣ ਦੇ ਵੱਲ ਜਾਣ ਵਾਲੇ ਜਿਹੜੇ ਪ੍ਰਸ਼ਾਸਨ ਤੇ ਲਗਭਗ ਜਿਹੜੇ ਹੋਰ ਲੋਕ ਨੇ, ਉਹਨਾਂ ਵਾਸਤੇ ਕਾਫੀ ਔਖਾ ਹੋ ਗਿਆ। ਸੋ ਸੋਚਦੇ ਨੇ ਕਿ ਇਹ ਅਗਲੇ ਚਾਰ ਸਾਲਾਂ ਦੇ ਲਈ ਇੰਜ ਹੀ ਬਣ ਸਕਦਾ ਹੈ ਤੇ ਸਾਨੂੰ ਟਰੰਪ ਪ੍ਰਸ਼ਾਸਨ ਦੇ ਵਿੱਚ ਸਿਰਫ ਦੋ ਮਹੀਨੇ ਹੋਏ ਨੇ। ਸਰਹੱਦੀ ਅਧਿਕਾਰੀਆਂ ਦੇ ਲਈ ਤੁਹਾਡੇ ਫੋਨ ਜਿਹੜੇ ਨੇ ਉਹਨਾਂ ਦੀ ਤਲਾਸ਼ੀ ਲੈਣਾ ਵੀ ਕੋਈ ਅਸਧਾਰਨ ਗੱਲ ਨਹੀਂ ਹੈ। ਹਾਲਾਂਕਿ ਸੈਂਡਰਸ ਤੇ ਕੀ ਹੈ ਕਿ ਇਸ ਦੀ ਦੁਬਾਰਾ ਜਾਂਚ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਤੁਹਾਨੂੰ ਉਸ ਕੈਨੇਡੀਅਨ ਅੱਤਵਾਦੀ ਨਹੀਂ ਹੈ ਜਾਂ ਕੋਈ ਚੰਗਾ ਕੰਮ ਨਹੀਂ ਕਰਦਾ, ਪਰ ਬਹੁਤ ਸਾਰੇ ਲੋਕ ਟਰੰਪ ਦਾ ਸਮਰਥਨ ਵੀ ਨਹੀਂ ਕਰ ਸਕਦੇ। ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਗੱਲ ਕਹੀ ਹੈ ਕਿ ਉਹ ਚਿੰਤਤ ਹੋ ਸਕਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਤੁਹਾਨੂੰ ਇਸ ਕਰਕੇ ਦਾਖਲੇ ਤੋਂ ਇਨਕਾਰ ਕਰ ਦਿੱਤਾ ਜਾਏਗਾ। ਉਹ ਸੁਝਾਅ ਦਿੰਦੇ ਨੇ ਕਿ ਜੇਕਰ ਤੁਸੀਂ ਆਪਣੇ ਪ੍ਰਵੇਸ਼ ਬਾਰੇ ਚਿੰਤਤ ਹੋ ਤਾਂ ਗੱਡੀ ਕਰਕੇ ਦਾਖਲੇ ਤੋਂ ਇਨਕਾਰ ਕਰ ਦਿੱਤਾ ਜਾਏਗਾ। ਤਾਂ ਉਹ ਸੁਝਾਅ ਦਿੰਦੇ ਨੇ ਕਿ ਜੇਕਰ ਤੁਸੀਂ ਪ੍ਰਵੇਸ਼ ਤੋਂ ਚਿੰਤਤ ਹੋ ਤਾਂ ਗੱਡੀ ਚਲਾਉਣ ਦੀ ਬਜਾਏ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਫਲਾਈਟ ਲਓ। ਤੁਸੀਂ ਤੁਰੰਤ ਜਾਣ ਲਈ ਕਹਿ ਕਹੇ ਜਾ ਸਕਦੇ ਹੋ। ਸੋ ਜਦੋਂ ਤੁਸੀਂ ਅਮਰੀਕੀ ਇਮੀਗ੍ਰੇਸ਼ਨ ਦੇ ਵਿੱਚੋਂ ਲੰਘਦੇ ਹੋ ਤਾਂ ਹਮੇਸ਼ਾ ਇੱਕ ਆਰ ਸੀ ਐਮ ਪੀ ਪੇਸ਼ਕਸ਼ ਹੁੰਦੀ ਹੈ ਜੋ ਉੱਥੇ ਬੈਠੇ ਹੁੰਦੇ ਨੇ। ਇਸ ਲਈ ਜੇਕਰ ਤੁਸੀਂ ਬੇਆਰਾਮ ਮਹਿਸੂਸ ਕਰਦੇ ਹੋ ਜਾਂ ਵੈਨਕੂਵਰ ਹਵਾਈ ਅੱਡੇ ਤੋਂ ਅਮਰੀਕੀ ਕਸਟਮਸ ਤੇ ਜਾਣਾ ਹੈ ਤਾਂ ਤੁਸੀਂ ਕਿਸੇ ਵੀ ਸਮੇਂ ਜਾ ਸਕਦੇ ਹੋ। ਮੈਟਰੋ ਵੈਨਕੂਵਰ ਦੇ ਵਿੱਚ ਟ੍ਰਾਂਜ਼ਿਟ ਦਾ ਸਫ਼ਰ ਜਿਹੜਾ ਹੈ ਉਹ ਮਹਿੰਗਾ ਹੋ ਸਕਦਾ ਹੈ। ਟ੍ਰਾਂਜ਼ਿਟ ਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਇੱਕ ਜੁਲਾਈ ਤੋਂ ਜਿਹੜੇ ਨੇ ਉਹ ਕਿਰਾਏ ਵੱਧ ਸਕਦੇ ਨੇ, ਯਾਨੀ ਜਿਨ੍ਹਾਂ ਨੇ ਵੀ ਕੰਪਸ ਕਾਰਡ ਇਸਤੇਮਾਲ ਕਰਨਾ ਹੈ, ਟਿਕਟਾਂ ਜਿਹੜੇ ਲੈ ਕੇ ਸਵਾਰੀ ਕਰਦੇ ਨੇ, ਉਹਨਾਂ ਨੂੰ ਹੁਣ ਤਿਆਰ ਰਹਿਣਾ ਪਏਗਾ ਇੱਕ ਜੁਲਾਈ ਤੋਂ, ਕਿਉਂਕਿ ਕੁਝ ਸੈਂਟ ਹੁਣ ਤੁਹਾਨੂੰ ਟਿਕਟ ਲਈ ਵੱਧ ਖਰਚਣੇ ਪੈਣਗੇ। ਇਹ ਕਿਹਾ ਜਾ ਰਿਹਾ ਹੈ ਕਿ ਇੱਕ ਜੁਲਾਈ ਤੋਂ ਕਿਰਾਏ ਵਧਣੇ ਨੇ ਤਾਂ ਪ੍ਰਤੀ ਸਵਾਰੀ ਦਸ ਤੋਂ ਵੀਹ ਸੈਂਟ ਦਾ ਵਾਧਾ ਦੇਖਣ ਨੂੰ ਮਿਲੇਗਾ। ਨਕਦੀ ਨਾਲ ਭੁਗਤਾਨ ਕਰਨ ਵਾਲਿਆਂ ਦੇ ਲਈ ਕਿਰਾਏ ਪੰਦਰਾਂ ਤੋਂ ਪੱਚੀ ਸੈਂਟ ਦੇ ਵਿਚਕਾਰ ਵੱਧ ਜਾਣਗੇ ਤੇ ਮਾਸਿਕ ਪਾਸਾਂ ਦੀ ਕੀਮਤ ਡਾਲਰ ਸੱਤ ਪੁਆਇੰਟ ਪਚੱਤਰ ਤੱਕ ਵੱਧ ਜਾਏਗੀ। ਦੋ ਹਜ਼ਾਰ ਇੱਕੀ ਤੇ ਦੋ ਹਜ਼ਾਰ ਚੌਵੀ ਦੇ ਵਿਚਕਾਰ ਸਾਲਾਨਾ ਕਿਰਾਏ ਦੇ ਵਿੱਚ ਦੋ ਪੁਆਇੰਟ ਤਿੰਨ ਫੀਸਦ ਦਾ ਵਾਧਾ ਹੋਇਆ ਹੈ। ਟਰਾਂਸਲਿੰਕ ਦਾ ਕਹਿਣਾ ਹੈ ਕਿ ਇਸ ਸਾਲ ਦਾ ਵਾਧਾ ਅਜੇ ਵੀ ਮੁਦਰਾ ਸਫੀਤੀ ਜਿਹੜੀ ਹੈ ਉਸ ਦੇ ਔਸਤ ਦਰ ਤੋਂ ਤਾਂ ਘੱਟ ਹੀ ਹੈ। ਇਸ ਨੂੰ ਮਾਲੀਏ ਦੇ ਵਿੱਚ ਪਛੜਨ ਦੇ ਮੱਦੇਨਜ਼ਰ ਹੁਣ ਧਿਆਨ ਦੇਣ ਦੀ ਲੋੜ ਹੈ, ਜਿਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਟਰਾਂਸਲਿੰਕ ਨੂੰ ਹੋਰ ਫੰਡਿੰਗ ਦੀ ਲੋੜ ਹੈ।
ਇਹ ਕਿਰਾਏ ਅਤੇ ਟੈਕਸ ਮਾਲੀਏ ਦਾ ਮਿਸ਼ਰਣ ਹੋਣਾ ਚਾਹੀਦਾ ਹੈ। ਜਨਤਕ ਆਵਾਜਾਈ ਵਕਾਲਤ ਸਮੂਹ ਮੂਵਮੈਂਟ ਦੇ ਕਾਰਜਕਾਰੀ ਨਿਰਦੇਸ਼ਕ ਡੈਨਿਸ ਹੈਗਰ ਨੇ ਕਿਹਾ ਹੈ ਕਿ ਅਸੀਂ ਅਸਲ ਦੇ ਵਿੱਚ ਘੱਟ ਆਮਦਨ ਵਾਲਾ ਕਿਰਾਇਆ ਪਾਸ ਦੇਖਣਾ ਚਾਹੁੰਦੇ ਹਾਂ। ਲਗਭਗ ਹਰ ਦੂਜੇ ਦੇ ਵਿੱਚ ਇੱਕ ਪਾਸ ਹੁੰਦਾ ਹੈ, ਜਿਸ ਦਾ ਮਤਲਬ ਹੈ ਕਿ ਜੇਕਰ ਤੁਸੀਂ ਕਿਰਾਇਆ ਨਹੀਂ ਦੇ ਸਕਦੇ ਤਾਂ ਤੁਹਾਨੂੰ ਛੋਟ ਮਿਲਦੀ ਹੈ। ਕੁਝ ਸਵਾਰੀਆਂ ਦਾ ਕਹਿਣਾ ਹੈ ਕਿ ਜੇਕਰ ਇਸ ਦਾ ਮਤਲਬ ਆਵਾਜਾਈ ਪ੍ਰਣਾਲੀ ਦੇ ਵਿੱਚ ਵਧੇਰੇ ਸਮਰਥਨ ਹੈ ਤਾਂ ਉਹ ਵਧੇਰੇ ਭੁਗਤਾਨ ਕਰਨ ਲਈ ਵੀ ਤਿਆਰ ਹੈ। ਇੱਕ ਆਵਾਜਾਈ ਉਪਭੋਗਤਾ ਨੇ ਕਿਹਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਟਰਾਂਸਲਿੰਕ ਦੇ ਵਿੱਚ ਬਹੁਤ ਜ਼ਿਆਦਾ ਨਿਵੇਸ਼ ਦੀ ਲੋੜ ਹੈ। ਸਾਨੂੰ ਲਾਈਨਾਂ ਨੂੰ ਬਾਹਰ ਕੱਢਣ ਦੇ ਮਾਮਲੇ ਦੇ ਵਿੱਚ ਵੱਡਾ ਸੋਚਣ ਦੀ ਲੋੜ ਹੈ। ਜੇਕਰ ਇਸ ਦੇ ਵਿੱਚ ਵਧੇਰੇ ਪੈਸੇ ਖਰਚ ਹੋਣ ਜਾ ਰਹੇ ਨੇ ਤਾਂ ਫਿਰ ਉਹ ਇਸ ਦੇ ਨਾਲ ਠੀਕ ਨੇ। ਤਾਂ ਟਰਾਂਸਲਿੰਕ ਦੇ ਅਨੁਸਾਰ ਕਿਰਾਏ ਦੇ ਵਿੱਚ ਵਾਧੇ ਨਾਲ ਅਗਲੇ ਸਾਲ ਅਠਾਰਾਂ ਪੁਆਇੰਟ ਛੇ ਮਿਲੀਅਨ ਡਾਲਰ ਦਾ ਵਾਧੂ ਲਾਭ ਹੋਵੇਗਾ, ਜੋ ਕਿ ਛੇ ਸੌ ਮਿਲੀਅਨ ਡਾਲਰ ਦੇ ਫੰਡਿੰਗ ਪਾੜੇ ਨੂੰ ਪੂਰਾ ਕਰਨ ਤੋਂ ਬਹੁਤ ਦੂਰ ਹੈ, ਜਿਸ ਦਾ ਇਹ ਦਾਅਵਾ ਕਰਦਾ ਹੈ ਕਿ ਇਹ ਸਾਹਮਣਾ ਕਰ ਰਿਹਾ ਹੈ। ਲਰਨ ਐਂਡ ਗਰੋ ਅਕੈਡਮੀ, ਜੋ ਕਿ ਐਬਸਫੋਰਡ ਦੇ ਵਿੱਚ ਹੈ, ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿੰਨੇ ਵੀ ਹੋ ਸਕੇ ਖਾਸ ਕਰਕੇ ਲੈਂਗੁਏਜ ਕੋਰਸ ਦੇ ਉੱਤੇ ਸਾਰਿਆਂ ਨੂੰ ਜਾਣਕਾਰੀ ਸਾਂਝੀ ਕੀਤੀ ਜਾਵੇ ਤੇ ਉਹ ਕੋਰਸ ਮੁਹੱਈਆ ਕਰਾਏ ਜਾਣ ਜਿਹੜੇ ਆਸਾਨੀ ਨਾਲ ਜਿੱਥੇ ਲੋਕਾਂ ਦੀ ਪਹੁੰਚ ਹੋ ਸਕੇ। So learn and grow academy ਦੇ ਵੱਲੋਂ ਇਸ ਵੇਲੇ ਜਿਹੜਾ ਹੈ ਉਹ ਫ੍ਰੈਂਚ ਭਾਸ਼ਾ ਦੇ ਉੱਤੇ ਵੀ ਧਿਆਨ ਕੇਂਦਰਿਤ ਕੀਤਾ ਜਾ ਰਿਹਾ। ਫ੍ਰੈਂਚ ਕਿਉਂ ਜ਼ਰੂਰੀ ਹੈ ਸਾਰਿਆਂ ਲਈ ਔਰ ਕਿੰਨਾ ਕੁ ਆਸਾਨ ਹੋ ਸਕਦਾ ਹੈ ਪੀਆਰ ਲਗਾਉਣ ਲਈ ਲਈ ਤੁਹਾਨੂੰ ਫ੍ਰੈਂਚ ਕਰਨਾ, ਆਓ ਸੁਣਦੇ ਹਾਂ ਅਮਨਪ੍ਰੀਤ ਕੌਰ ਗਿੱਲ ਤੋਂ।
ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ, ਤੁਹਾਡਾ ਸਟੇਟਸ ਮੇਨਟੇਨ ਕਰਨਾ, ਪਰਮਾਨੈਂਟ ਰੈਜ਼ੀਡੈਂਸੀ ਲੈਣੀ ਹਰ ਇੱਕ ਦਾ ਸੁਪਨਾ ਹੁੰਦਾ ਗਾ, ਪਰ ਇਹਦੇ ਰਾਹ ਕਾਫੀ ਨੇ, ਉਹ ਸਹਾਈ ਕਿਵੇਂ ਹੋ ਸਕਦੇ ਨੇ? ਲਰਨ ਐਂਡ ਗਰੋ ਅਕੈਡਮੀ ਦੇ ਵਿੱਚ ਅਸੀਂ ਪਹੁੰਚੇ ਹੋਏ ਐਬਸਫੋਰਡ, ਅਮਨ ਜੀ ਸਾਡੇ ਨਾਲ ਨੇ, ਉਹ ਜਾਣਕਾਰੀ ਆਪਾਂ ਨੂੰ ਮੁਹੱਈਆ ਕਰਵਾਉਣਗੇ। ਅਮਨ ਜੀ, ਸਵਾਗਤ ਹੈ। ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜਾ ਆਇਲਸ ਤੇ ਫਰੈਂਚ ਹੈ, ਇਹ ਕਿੱਦਾਂ ਇੱਥੇ ਪਰਮਾਨੈਂਟ ਰੈਜ਼ੀਡੈਂਸੀ ਦਾ ਪਾਥਵੇ ਬਣ ਸਕਦਾ ਹੈ? ਕੀ ਇਹਦੇ 'ਚ ਸਾਰਾ ਕੁਝ ਹੁੰਦਾ ਜੀ?
ਹਾਂਜੀ, ਬਿਲਕੁਲ ਜੀ। ਸੋ ਆਇਲਸ ਤੇ ਫ੍ਰੈਂਚ ਜਿਹੜੇ ਹੈਗੇ ਆ, ਦੋਨੋਂ ਹੀ ਇੱਕ ਇਕੁਅਲੀ ਇੰਪੋਰਟੈਂਸ ਰੱਖਦੇ ਆ ਇਮੀਗ੍ਰੇਸ਼ਨ ਵਿੱਚ। ਜੇ ਤੁਸੀਂ ਪੀਆਰ ਕਰਨੀ ਹੈਗੀ ਹੈ, ਜਾਂ ਤੁਹਾਨੂੰ ਆਇਲਸ ਕਰਨੀ ਪੈਂਦੀ ਹੈ ਜਾਂ ਤੁਹਾਨੂੰ ਫ੍ਰੈਂਚ ਕਰਨੀ ਪੈਂਦੀ ਹੈ, ਬਟ ਦੋਨਾਂ ਦੇ ਜਿਹੜੇ ਬੈਂਡ ਸਕੋਰਸ ਹੈਗੇ ਆ, ਉਹ ਵੀ ਡਿਫਰੈਂਟ ਹੈ, ਡਿਪੈਂਡਿੰਗ ਅਪੋਨ ਤੁਹਾਡਾ ਜਿਹੜਾ ਵਰਕ ਪਰਮਿਟ ਹੈ ਕਿਸ ਚੀਜ਼ ਵਿੱਚ ਹੈਗਾ, ਰਾਈਟ? ਸੋ ਨੌਕ ਏ ਹੈ, ਨੌਕ ਬੀ ਹੈ ਜਾਂ ਨੌਕ ਸੀ ਹੈ। ਸੋ ਹਾਂਜੀ, ਦੋਨੋਂ ਹੀ ਬਹੁਤ ਇੰਪੋਰਟੈਂਟ ਹੈ, ਬਟ ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਆਇਲਸ ਕਰਨੀ ਹੈ ਕਿ ਫ੍ਰੈਂਚ ਕਰਨੀ ਹੈ। ਹਾਂਜੀ।
ਤੇ ਗਵਰਨਮੈਂਟ ਦਾ ਫੋਕਸ ਹੈ ਫਰੈਂਚ ਤੇ ਇਮੀਗ੍ਰੇਸ਼ਨ ਡਿਪਾਰਟਮੈਂਟ ਦਾ ਇਸ ਸਮੇਂ?
ਅ, ਬਿਲਕੁਲ ਅਰਸ਼ ਜੀ, ਇਸ ਵੇਲੇ ਜਿਹੜਾ ਫੋਕਸ ਹੈ ਉਹ ਫ੍ਰੈਂਚ ਤੇ ਹੀ ਚੱਲ ਰਿਹਾ, ਕਿਉਂਕਿ ਗਵਰਨਮੈਂਟ ਮੰਗਦੀ ਹੈ ਕਿ ਫਰੈਂਕੋਫੋਨਸ ਜਿਹੜੇ ਹੈਗੇ ਉਹ ਜ਼ਿਆਦਾ ਹੋਣੇ ਚਾਹੀਦੇ ਹੈ। ਫ੍ਰੈਂਚ ਜਿਹੜੇ ਲੈਂਗੁਏਜ ਬੋਲਣ ਵਾਲੇ ਹੈ, ਉਹਨਾਂ ਦੀ ਤਾਦਾਦ ਹਰ ਸ਼ਹਿਰ ਵਿੱਚ, ਹਰ ਸਿਟੀ ਵਿੱਚ ਇਕੁਅਲੀ ਹੋਣੀ ਚਾਹੀਦੀ ਹੈ। ਇਸ ਲਈ ਇਹਨਾਂ ਨੇ ਹੁਣ ਟੀ ਸੀ ਐਫ ਤੇ ਟੀ ਈ ਐਫ ਐਗਜ਼ਾਮਸ ਕਰਦੇ ਆ ਫ੍ਰੈਂਚ ਦੇ। ਫ੍ਰੈਂਚ ਦੇ ਜਿਹੜੇ ਸਕੋਰਸ ਹੈ, ਉਹ ਵੀ ਬਹੁਤ ਲੋ ਜਾ ਰਹੇ ਹੈ ਐਜ਼ ਕੰਪੇਅਰ ਟੂ ਆਇਲਸ। ਮੈਨੂੰ ਲੱਗਦਾ ਲਾਸਟ ਵਾਲਾ ਜਿਹੜਾ ਸਕੋਰ ਗਿਆ, ਉਹ ਗਿਆ ਤਿੰਨ ਸੌ ਪਚੱਤਰ ਸਕੋਰਸ, ਕੁਛ ਵੀ ਨਹੀਂ ਹੈਗਾ।
ਜੇ ਆਪਾਂ ਕੰਪੇਅਰ ਕਰੀਏ ਆਇਲਸ ਨਾਲ, ਪੰਜ ਛੇ ਸੌ ਤੱਕ ਕ੍ਰਾਸ ਕੀਤਾ ਹੋਇਆ ਆਇਲਸ ਦਾ ਸਕੋਰਸ, ਰਾਈਟ? ਸੋ ਫਰੈਂਕੋਫੋਨਸ ਜਾਂ ਫ੍ਰੈਂਚ ਲੈਂਗੁਏਜ ਤਾਂ ਬਹੁਤ ਹੈਲਪਫੁਲ ਹੈਗੀ ਆ।
ਇਹਦੇ ਫਿਰ ਡਰਾਅ ਇਹ ਅਲੱਗ ਕੱਢ ਰਹੇ ਆ ਜੀ ਹੁਣ?
ਹਾਂਜੀ, ਬਿਲਕੁਲ। ਇਸ ਵੇਲੇ ਸਿਰਫ ਫ੍ਰੈਂਚ ਲੈਂਗੁਏਜ ਦੇ ਜਿਹੜੇ ਐਗਜ਼ਾਮਸ ਹੈ, ਉਹਨਾਂ ਦੇ ਹੀ ਡਰਾਅ ਨਿਕਲ ਰਹੇ ਹੈ। ਆਇਲਸ ਤੇ ਸੈਲਪਿਪ ਦੇ ਤਾਂ ਹਜੇ ਮੈਨੂੰ ਲੱਗਦਾ ਨਹੀਂ ਕੋਈ ਕੋਈ ਖਾਸ ਡਰਾਅ ਨਿਕਲਿਆ ਹੈਗਾ ਯਾ।
ਤੇ ਜਦੋਂ ਫਰੈਂਚ ਸਿੱਖਣ ਦੀ ਗੱਲ ਆਉਂਦੀ ਆ, ਤਾਂ ਜਦੋਂ ਸਾਡੀ ਕਮਿਊਨਿਟੀ ਦੀ ਗੱਲ ਕਰਦੇ ਆ, ਸਾਡੇ ਯੰਗਸਟਰਸ ਦੀ ਗੱਲ ਕਰਦੇ ਆ, ਉਹ ਕੰਨੀ ਕਤਰਾਉਂਦੇ ਆ। ਬੇਸ਼ੱਕ ਕੈਨੇਡਾ ਦੀ ਸੈਕੰਡ ਅਫੀਸ਼ੀਅਲ ਲੈਂਗੁਏਜ ਆ, ਇਹਦੇ ਬਾਵਜੂਦ ਇਹ ਡਰ ਕਿਉਂ ਆ ਤੇ ਨਿਕਲ ਕਿਵੇਂ ਸਕਦਾ?
ਬਿਲਕੁਲ ਜੀ, ਨਵਾਂ ਕੁਝ ਵੀ ਸਿੱਖਣਾ ਹੋਵੇ, ਡਰ ਤਾਂ ਹਰ ਇੱਕ ਨੂੰ ਹੀ ਰਹਿੰਦਾ। ਸਾਨੂੰ ਵੀ ਡਰ ਲੱਗਦਾ ਕਿ ਕੋਈ ਨਵੀਂ ਚੀਜ਼ ਅਸੀਂ ਇੰਪਲੀਮੈਂਟ ਕਰਨੀ ਹੈ ਤੇ ਪਤਾ ਨਹੀਂ ਸਕਸੈਸਫੁਲ ਹੋਵਾਂਗੇ, ਨਹੀਂ ਹੋਵਾਂਗੇ। ਬਾਕੀ ਲੈਂਗੁਏਜ ਦੀ ਅਰਸ਼ ਇਹ ਹੋ ਜਾਂਦੀ ਹੈ ਕਿ ਲੈਂਗੁਏਜ ਸਿੱਖਣ ਵਾਸਤੇ ਤੁਹਾਨੂੰ ਟਾਈਮ ਵੀ ਚਾਹੀਦਾ, ਲੈਂਗੁਏਜ ਨਵੀਂ ਲੈਂਗੁਏਜ ਸਿੱਖਣ ਵਾਸਤੇ ਤੁਹਾਨੂੰ ਉਹਨਾਂ ਕੁ ਫੋਕਸ ਵੀ ਚਾਹੀਦਾ। ਪਰ ਤਾਂ ਸਾਨੂੰ ਪਤਾ ਹੈ, ਬੀਇੰਗ ਔਨ ਵਰਕ ਪਰਮਿਟਸ ਜਾਂ ਇੰਟਰਨੈਸ਼ਨਲ ਸਟੂਡੈਂਟਸ ਲਾ ਲਓ, ਸਾਡੇ ਕੋਲ ਨਾ ਇੰਨਾ ਵਕਤ ਹੈ, ਨਾ ਅਸੀਂ ਇੰਨੇ ਫੋਕਸਡ ਹਾਂ ਕਿ ਅਸੀਂ ਕਿਸੇ ਨਵੀਂ ਚੀਜ਼ ਨੂੰ ਟਰਾਈ ਕਰਕੇ ਉਹਦੇ 'ਤੇ ਚਾਰ ਪੰਜ ਮਹੀਨੇ ਲਾ ਸਕੀਏ। ਸੋ ਇਹੀ ਇੱਕ ਡਰ ਹੈ ਕਿ ਜੇ ਅਸੀਂ ਸਟਾਰਟ ਕਰਾਂਗੇ ਫਰੈਂਚ ਲੈਂਗੁਏਜ, ਉਹਨੂੰ ਲੰਬਾ ਸਮਾਂ ਸਿੱਖਣਾ ਪੈਣਾ, ਇੱਕ ਤਾਂ ਲੋਕਾਂ ਨੂੰ ਲੱਗਦਾ, ਅਤੇ ਇੱਕ ਸਾਡੇ ਤੋਂ ਸਿੱਖੀ ਨਹੀਂ ਜਾਣੀ, ਕਿਉਂ ਇੱਕ ਨਵੀਂ ਚੀਜ਼, ਇੱਕ ਹਊਆ ਬਣੀ ਹੋਈ ਹੈ ਇਹ ਆਪਣੀ ਕਮਿਊਨਿਟੀ ਵਿੱਚ ਤਾਂ ਖਾਸ ਕਰੀ।
ਤੇ ਇੱਕ ਕਈ ਵਾਰ ਇਹ ਹੁੰਦਾ ਕਿ ਇੱਕ ਬੈਰੀਅਰ ਬਣਾ ਲੈਂਦਾ ਵਿਅਕਤੀ ਵੀ ਮੇਥੋਂ ਆਇਲਸ ਇਸ ਤੋਂ ਜ਼ਿਆਦਾ ਬੈਂਡ ਮੇਰੇ ਨਹੀਂ ਆਉਣੇ, ਫਰੈਂਚ ਮੈਂ ਨਹੀਂ ਕਰ ਸਕਦਾ, ਜਾਂ ਉਹਨੂੰ ਰਸਤਾ ਨਹੀਂ ਮਿਲਦਾ ਕਿ ਕਿੱਥੋਂ ਇਹ ਸਟਾਰਟ ਕਰਨਾ, ਕਿਵੇਂ। ਤਾਂ ਤੁਹਾਡੀ ਅਕੈਡਮੀ ਇਹਦੇ 'ਚ ਕਿੱਦਾਂ ਸਹਾਈ ਹੋ ਸਕਦੀ, ਤੁਸੀਂ ਕਿੱਦਾਂ ਸਟੂਡੈਂਟ ਨੂੰ ਜਿਹੜਾ ਤਿਆਰ ਕਰਦੇ ਹੋ?
ਬਿਲਕੁਲ ਜੀ, ਸਾਡੇ ਕੋਲ ਬਹੁਤ ਚੈਲੰਜਿੰਗ ਟਾਸਕ ਚੈਲੰਜਿੰਗ ਟਾਸਕ ਲੈ ਕੇ ਆਉਂਦੇ ਆ ਲੋਕੀ ਕਿ ਮੈਂ ਪੰਜ ਵਾਰੀ ਪੇਪਰ ਦਿੱਤਾ ਆਇਲਸ ਦਾ ਅਤੇ ਮੈਂ ਤਾਂ ਬਸ ਚਾਰ, ਸਾਢੇ ਚਾਰ, ਪੰਜ ਤੱਕ ਹੀ ਸਟਕ ਹੈਗਾ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੀਆਂ ਟਿਪਸ ਐਂਡ ਸਟ੍ਰੈਟਜੀਜ਼ 'ਤੇ ਅਸੀਂ ਜ਼ਿਆਦਾ ਫੋਕਸ ਕਰਦੇ ਹਾਂ। ਸਾਨੂੰ ਮਟੀਰੀਅਲ ਦਾ ਨਹੀਂ ਹੁੰਦਾ, ਉਹ ਗੂਗਲ 'ਤੇ ਬਹੁਤ ਕੁਛ ਪਿਆ ਹੋਇਆ, ਪਰ ਜੋ ਚੀਜ਼ਾਂ ਅਸੀਂ ਤੁਹਾਨੂੰ ਦੱਸਦੇ ਹਾਂ, ਜੇ ਤੁਸੀਂ ਉਹਨਾਂ 'ਤੇ ਹੀ ਵਰਕ ਕਰ ਲਓ ਤਾਂ ਪੰਜ ਤੋਂ ਸੱਤ ਬੈਂਡ ਤੱਕ ਪਹੁੰਚਣ ਲੱਗੇ ਤੁਹਾਨੂੰ ਟਾਈਮ ਨਹੀਂ ਲੱਗਦਾ। ਸੋ ਸਾਡੀ ਅਕੈਡਮੀ ਵਿੱਚ ਅਸੀਂ ਸਪੈਸੀਫਿਕਲੀ ਟਿਪਸ ਅਤੇ ਸਟ੍ਰੈਟਜੀਜ਼ ਵਿੱਚ ਹੀ ਜ਼ਿਆਦਾ ਜ਼ੋਰ ਲਾਉਂਦੇ ਹਾਂ ਕਿ ਸਟੂਡੈਂਟ ਉਸ ਚੀਜ਼ ਨੂੰ ਹੀ ਸਟਕ ਰਵੇ ਅਤੇ ਉਸ ਚੀਜ਼ ਤੋਂ ਹੀ ਪ੍ਰੈਕਟਿਸ ਕਰੇ। ਡੈਫੀਨੇਟਲੀ ਰਿਜ਼ਲਟਸ ਆਉਂਦੇ ਆ, ਬਹੁਤ ਸੋਹਣੇ ਆਉਂਦੇ ਆ ਨਾਲੇ।
ਸੋ ਹੁਣ ਡਰਾਅ ਨਿਕਲ ਰਹੇ ਨੇ, ਬਹੁਤ ਸਾਰੇ ਲੋਕਾਂ ਦੇ ਵਰਕ ਪਰਮਿਟ ਆਉਣ ਵਾਲੇ ਸਮੇਂ 'ਚ ਐਕਸਪਾਇਰ ਹੋਣੇ, ਉਹਨਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ। ਤਾਂ ਹੁਣ ਆਇਲਸ ਤੇ ਫਰੈਂਚ ਕਿਵੇਂ ਮਾਧਿਅਮ ਬਣ ਸਕਦਾ, ਕੀ ਸੁਨੇਹਾ ਤੁਸੀਂ ਦੇਣਾ ਚਾਹੋਗੇ ਤੇ ਸੰਪਰਕ ਜੇ ਉਹਨਾਂ ਨੇ ਕਰਨਾ ਤਾਂ ਉਹ ਕਿਸ ਢੰਗ ਦੇ ਨਾਲ ਕਰ ਸਕਦੇ?
ਬਿਲਕੁਲ ਜੀ, ਅਸੀਂ ਔਨਲਾਈਨ ਕਲਾਸਿਸ ਵੀ ਪ੍ਰੋਵਾਈਡ ਕਰਦੇ ਹਾਂ। ਫਰੈਂਚ ਕਲਾਸਿਸ ਵੀ ਸਾਡੇ ਕੋਲ ਔਨਲਾਈਨ ਹੁੰਦੀਆਂ, ਸੋ ਤੁਸੀਂ ਘਰੇ ਬੈਠ ਕੇ ਆਪਣੇ ਵਰਕ ਪਲੇਸ 'ਤੇ ਕਿਤੇ ਵੀ ਆਪਣੀਆਂ ਫਰੈਂਚ ਕਲਾਸਿਸ ਵੀ ਸਟਾਰਟ ਕਰ ਸਕਦੇ ਹੋ, ਵਿਦ ਤੁਸੀਂ ਆਇਲਸ ਕਲਾਸਿਸ ਵੀ ਸਟਾਰਟ ਕਰ ਸਕਦੇ ਹੋ। ਜੇ ਤੁਸੀਂ ਸਾਨੂੰ ਕੰਟੈਕਟ ਕਰਨਾ ਚਾਹੁੰਦੇ ਹੋ, ਤੁਸੀਂ six zero four three zero zero five nine eight eight 'ਤੇ ਕੰਟੈਕਟ ਕਰ ਸਕਦੇ ਹੋ। ਪਲੱਸ ਸਾਡਾ ਹੈੱਡ ਆਫਿਸ ਐਬਟਸਫੋਰਡ ਹੈਗਾ, ਤੁਸੀਂ ਔਬਨ ਸਟਰੀਟ ਦੋ ਛੇ ਚਾਰ ਛੇ 'ਤੇ ਆ ਕੇ ਸਾਨੂੰ ਮਿਲ ਵੀ ਸਕਦੇ ਹੋ।
ਬਹੁਤ ਬਹੁਤ ਧੰਨਵਾਦ।
Thank you so much.
ਸੋ ਵਾਕਈ ਜਦੋਂ ਇਮੀਗ੍ਰੇਸ਼ਨ ਸਟੇਟਸ ਦੀ ਗੱਲ ਆਉਂਦੀ ਹੈ ਤਾਂ ਗਵਰਨਮੈਂਟ ਆਫ ਕੈਨੇਡਾ ਇਸ ਸਮੇਂ ਫਰੈਂਚ ਲੈਂਗੁਏਜ ਤੇ ਫੋਕਸ ਕਰ ਰਹੀ ਹੈ, ਡਰਾਅ ਅਲੱਗ ਤੋਂ ਨਿਕਲ ਰਹੇ ਆ।
ਤੇ ਜਦੋਂ ਵਿਅਕਤੀ ਦੀ ਗੱਲ ਕਰਦੇ ਹਾਂ, ਉਹ ਕੁਝ ਵੀ ਸਿੱਖ ਸਕਦਾ, ਪਰ ਸਹੀ ਰਸਤਾ ਜਿਹੜਾ ਜ਼ਰੂਰੀ ਹੁੰਦਾ। ਸੋ ਲਰਨ ਐਂਡ ਗਰੋ ਅਕੈਡਮੀ ਤੁਹਾਨੂੰ ਉਹ ਸਹੀ ਰਸਤਾ ਦਿਖਾ ਸਕਦੀ ਹੈ, ਕਿਉਂਕਿ ਮਟੀਰੀਅਲ ਤੋਂ ਹਟ ਕੇ ਕਿਸੇ ਲੈਂਗੁਏਜ ਨੂੰ ਕਿਸ ਢੰਗ ਦੇ ਨਾਲ ਸਿੱਖਣਾ, ਉਹ ਰਸਤਾ ਤੁਹਾਨੂੰ ਇਹ ਪ੍ਰੋਵਾਈਡ ਕਰਾਉਂਦੇ ਨੇ, ਜਿਹੜਾ ਕਿ ਤੁਹਾਡਾ ਇੱਥੇ ਪਰਮਾਨੈਂਟ ਰੈਜ਼ੀਡੈਂਸੀ ਦੇ ਲਈ ਬਹੁਤ ਸਹਾਈ ਸਿੱਧ ਹੋ ਸਕਦਾ ਹੈ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel punjabi, ਐਬਸਫੋਰਡ।
ਸਟੈਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਜਨਵਰੀ ਦੇ ਵਿੱਚ ਜੀਡੀਪੀ ਨੇ ਚੰਗੇ ਤਰੀਕੇ ਨਾਲ ਯਾਨੀ ਮਜ਼ਬੂਤੀ ਫੜੀ, ਪਰ ਫਰਵਰੀ ਦੇ ਵਿੱਚ ਇਹ ਕਾਫੀ ਜ਼ਿਆਦਾ ਠੰਡੀ ਦਿਖਾਈ ਦਿੱਤੀ। ਕਈ ਕਾਰਨ ਮੰਨੇ ਜਾ ਰਹੇ ਨੇ ਜੀਡੀਪੀ ਤੇ ਅਸਰ ਪੈਣ ਦੇ, ਜਿਹਦੇ ਵਿੱਚ ਹਰ ਕਾਰਨ ਦੇ ਵਿੱਚ ਮਹਿੰਗਾਈ ਨੂੰ ਵੀ ਦੇਖਿਆ ਜਾ ਰਿਹਾ ਹੈ ਕਿ ਕਿਹੜੇ-ਕਿਹੜੇ ਸਮਾਨ ਦੇ ਉੱਤੇ ਜਿਹੜਾ ਹੈ ਮਹਿੰਗਾਈ ਜ਼ਿਆਦਾ ਵਧੀ ਹੈ, ਜਿਸ ਦੇ ਨਾਲ ਜੀਡੀਪੀ ਨੂੰ ਜਿਹੜਾ ਉਹ ਗਿਣਤੀ ਉਸ ਦੀ ਕੀਤੀ ਜਾ ਰਹੀ ਹੈ ਕਿ ਜੀਡੀਪੀ ਮਜ਼ਬੂਤ ਹੋਈ ਹੈ ਜਾਂ ਫਿਰ ਪਹਿਲਾਂ ਨਾਲੋਂ ਸਲੋ ਹੋਈ ਹੈ। ਦੱਸ ਦਈਏ ਕਿ ਏਜੰਸੀ ਦੇ ਅਨੁਸਾਰ ਤੇਲ, ਗੈਸ ਤੇ ਖਣਨ ਉਦਯੋਗਾਂ ਦੇ ਵਿੱਚ ਤੇਜ਼ੀ ਆਉਣ ਸਦਕਾ ਜਨਵਰੀ ਦੇ ਵਿੱਚ ਅਸਲ ਜੀਡੀਪੀ ਜਿਹੜੀ ਹੈ ਉਹ ਜ਼ੀਰੋ ਪੁਆਇੰਟ ਚਾਰ ਫੀਸਦ ਵਧੀ। ਜਨਵਰੀ ਵਿੱਚ ਕੈਨੇਡਾ ਦੇ ਵਸਤੂ ਨਿਰਮਾਣ ਉਦਯੋਗ ਦੇ ਵਿੱਚ ਖਾਸ ਤੌਰ ਤੇ ਤੇਜ਼ੀ ਰਹੀ, ਜੋ ਕਿ ਤਿੰਨ ਸਾਲਾਂ ਦੇ ਵਿੱਚ ਇਸ ਉਦਯੋਗ ਦਾ ਸਭ ਤੋਂ ਵੱਡਾ ਮਹੀਨਾ ਵਾਰ ਇੱਕ ਪੁਆਇੰਟ ਇੱਕ ਫੀਸਦ ਦਾ ਵਾਧਾ ਸੀ। ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਨਿਰਮਾਣ, ਯੂਟਿਲਿਟੀ ਤੇ ਉਸਾਰੀ ਖੇਤਰਾਂ ਦੇ ਵਿੱਚ ਜਨਵਰੀ ਦੇ ਵਿੱਚ ਵਾਧਾ ਦਰਜ ਕੀਤਾ ਤੇ ਅਰਥ ਵਿਵਸਥਾ ਸਰਵਿਸ ਸੈਕਟਰ ਜ਼ੀਰੋ ਪੁਆਇੰਟ ਇੱਕ ਫੀਸਦ ਵਧਿਆ। ਸਟੈਟਕੈਨ ਦਾ ਕਹਿਣਾ ਹੈ ਕਿ ਦਸੰਬਰ ਦੇ ਵਿੱਚ ਤੇਜ਼ ਵਿਕਾਸ ਤੋਂ ਬਾਅਦ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਦੇ ਵਿੱਚ ਰੀਟੇਲ ਟ੍ਰੇਡ ਦੇ ਵਿੱਚ ਮੰਦਹਾਲੀ ਨੇ ਜੀਡੀਪੀ ਨੂੰ ਪ੍ਰਭਾਵਿਤ ਕੀਤਾ। ਏਜੰਸੀ ਦੇ ਸ਼ੁਰੂਆਤੀ ਅੰਦਾਜ਼ਿਆਂ ਮੁਤਾਬਕ ਫਰਵਰੀ ਦੌਰਾਨ ਵਿਕਾਸ ਦਰ ਦੇ ਵਿੱਚ ਮੋਟੇ ਤੌਰ ਤੇ ਖੜੋਤ ਨਜ਼ਰ ਆਈ। ਅਰਥ ਸ਼ਾਸਤਰੀ ਜਿਹੜੇ ਨੇ ਉਹਨਾਂ ਦਾ ਕਹਿਣਾ ਹੈ ਕਿ ਫਰਵਰੀ ਦਾ ਹੌਲੀਪਨ ਸੰਭਾਵੀ ਤੌਰ ਤੇ ਉਸੇ ਮਹੀਨੇ ਕੈਨੇਡਾ ਭਰ ਦੇ ਵਿੱਚ ਬੇਤਹਾਸ਼ਾ ਠੰਡੇ ਮੌਸਮ ਤੇ ਫੈਡਰਲ ਸਰਕਾਰ ਵੱਲੋਂ ਮੱਧ ਫਰਵਰੀ ਦੇ ਵਿੱਚ ਜੀਐਸਟੀ ਛੋਟ ਖਤਮ ਕਰਨ ਦੇ ਨਾਲ ਜੁੜਿਆ ਹੋ ਸਕਦਾ ਹੈ। ਵੀਰਵਾਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਟੈਰਿਫ ਦੇ ਆਪਣੇ ਤਾਜ਼ਾ ਗੇੜ ਦੇ ਵਿੱਚ ਅਮਰੀਕਾ ਤੋਂ ਬਾਹਰ ਬਣੀਆਂ ਕਾਰਾਂ ਨੂੰ ਨਿਸ਼ਾਨਾ ਬਣਾਇਆ ਹੈ। ਹੁਣ ਮਾਹਰਾਂ ਦਾ ਇਹ ਕਹਿਣਾ ਕਿ ਮਾਰਚ ਤੇ ਦੂਜੀ ਤਿਮਾਹੀ ਦੇ ਵਿੱਚ ਜੀਡੀਪੀ ਤੇ ਟੈਰਿਫਾਂ ਦੇ ਨਕਾਰਾਤਮਕ ਪ੍ਰਭਾਵ ਨਜ਼ਰ ਪੈਣ ਦੀ ਸੰਭਾਵਨਾ ਹੈ। Ontario ਤੇ ਉਸਦੇ ਕਈ ਹਿੱਸਿਆਂ ਦੇ ਵਿੱਚ ਤੇਜ਼ ਬਾਰਿਸ਼ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਤੇ ਮੌਸਮ ਵਿਗਿਆਨੀਆਂ ਨੇ ਚੇਤਾਵਨੀ ਵੀ ਜਾਰੀ ਕੀਤੀ ਹੈ ਕਿ ਇਹ ਕਾਫੀ ਜ਼ਿਆਦਾ ਬਰਫੀਲੀ ਬਾਰਿਸ਼ ਹੋਏਗੀ, ਯਾਨੀ ਕਿ ਫ੍ਰੀਜ਼ਿੰਗ ਇਸ ਨੂੰ ਰੇਨ ਕਿਹਾ ਜਾ ਰਿਹਾ ਹੈ ਤੇ ਨਾਲ ਦੀ ਨਾਲ ਕਈ ਇਲਾਕਿਆਂ ਦੇ ਵਿੱਚ ਤੂਫਾਨ ਆਉਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਕਈ ਭਾਈਚਾਰਿਆਂ ਦੇ ਵਿੱਚ ਤੂਫਾਨ ਲੋਕਾਂ ਨੂੰ ਯਾਨੀ ਆਮ ਜਨਤਾ ਨੂੰ ਪ੍ਰਭਾਵਿਤ ਜਿਹੜਾ ਉਹ ਕਰ ਸਕਦਾ ਹੈ। ਸੋ ਘਰਾਂ ਦੇ ਵਿੱਚ ਜਿਨ੍ਹਾਂ ਨੇ ਵੀ ਨਿਕਲਣਾ, ਉਹ ਧਿਆਨ ਰੱਖਣ ਕਿ ਮੌਸਮ ਉਹਨਾਂ ਨੂੰ ਕਾਫੀ ਪ੍ਰਭਾਵਿਤ ਕਰ ਸਕਦਾ ਹੈ। ਮੌਸਮ ਵਿਗਿਆਨੀਆਂ ਦੇ ਮੁਤਾਬਕ ਵਾਤਾਵਰਣ ਕੈਨੇਡਾ ਨੇ ਕਿਹਾ ਹੈ ਕਿ ਗ੍ਰੇਟਰ ਟੋਰਾਂਟੋ ਖੇਤਰ, ਕਿੰਗਸਟਨ ਦੇ ਪੂਰਬ ਵੱਲ ਅਤੇ ਹੰਟਸਵਿਲ ਦੇ ਉੱਤਰ ਵੱਲ ਜੰਮੀ ਹੋਈ ਬਰਫ਼ ਦੀ ਚੇਤਾਵਨੀ ਦਿੱਤੀ ਗਈ ਹੈ ਤੇ ਮੌਸਮ ਵਿਭਾਗ ਮੁਤਾਬਕ ਟੋਰਾਂਟੋ ਖੇਤਰ ਦੇ ਵਿੱਚ ਪੰਜ ਤੋਂ ਦਸ ਮਿਲੀਮੀਟਰ ਤੱਕ ਬਰਫ਼ ਪੈਣ ਦੀ ਜਿਹੜੀ ਹੈ ਉਹ ਉਮੀਦ ਹੈ, ਜਦੋਂ ਕਿ ਪ੍ਰੈਰੀ ਸਾਊਂਡ ਤੇ ਪੀਟਰਬਰੋ ਤੇ ਕਿੰਗਸਟਨ ਦੇ ਆਲੇ ਦੁਆਲੇ ਦੇ ਖੇਤਰਾਂ ਵਿੱਚ ਪੱਚੀ ਮਿਲੀਮੀਟਰ ਜਾਂ ਇਸ ਤੋਂ ਵੱਧ ਭਾਰੀ ਬਰਫ਼ਬਾਰੀ ਹੋਣ ਦੀ ਉਮੀਦ ਹੈ। ਚੇਤਾਵਨੀ ਦਿੱਤੀ ਗਈ ਹੈ ਕਿ ਬਿਜਲੀ ਬੰਦ ਹੋਣਾ ਉਹਨਾਂ ਖੇਤਰਾਂ ਦੇ ਲਈ ਇੱਕ ਵੱਡੀ ਚਿੰਤਾ ਹੈ। ਬਰਫ਼ ਜੰਮਣ ਨਾਲ ਰੁੱਖਾਂ ਦੀਆਂ ਟਾਹਣੀਆਂ ਟੁੱਟ ਸਕਦੀਆਂ ਨੇ। ਵਾਤਾਵਰਣ ਕੈਨੇਡਾ ਨੇ ਚੇਤਾਵਨੀ ਦਿੱਤੀ ਹੈ ਤੇ ਵਾਤਾਵਰਣ ਕੈਨੇਡਾ ਨੇ ਭਵਿੱਖਬਾਣੀ ਕੀਤੀ ਹੈ ਕਿ ਤੂਫਾਨ ਸ਼ੁੱਕਰਵਾਰ ਸ਼ਾਮ ਨੂੰ ਵਿਕਸਿਤ ਹੋਵੇਗਾ ਤੇ ਐਤਵਾਰ ਤੱਕ ਰਹੇਗਾ। ਤਾਪਮਾਨ ਦੇ ਆਧਾਰ ਤੇ ਮੀਂਹ, ਬਰਫ਼ ਅਤੇ ਜੰਮੀ ਹੋਈ ਬਾਰਿਸ਼ ਦੇ ਵਿਚਕਾਰ ਉਤਾਰ ਚੜ੍ਹਾਅ ਹੋਵੇਗਾ। ਮੌਸਮ ਏਜੰਸੀ ਨੇ ਕਿਹਾ ਕਿ ਜਿਨ੍ਹਾਂ ਖੇਤਰਾਂ ਦੇ ਵਿੱਚ ਮੀਂਹ ਪੈ ਰਿਹਾ, ਉੱਥੇ ਬਰਫ਼ ਘੱਟ ਜੰਮੇਗੀ ਅਤੇ ਉੱਚੇ ਇਲਾਕਿਆਂ ਦੇ ਵਿੱਚ ਜਿੱਥੇ ਤਾਪਮਾਨ ਥੋੜਾ ਠੰਡਾ ਰਹੇਗਾ, ਉੱਥੇ ਜੰਮੀ ਹੋਈ ਬਾਰਿਸ਼ ਜ਼ਿਆਦਾ ਦੇਰ ਤੱਕ ਜਾਰੀ ਰਹੇਗੀ। ਐਤਵਾਰ ਦੁਪਹਿਰ ਤੱਕ ਸਾਰੇ ਖੇਤਰਾਂ ਦੇ ਵਿੱਚ ਜੰਮੀ ਹੋਈ ਬਰਸ਼ ਬਰਫ਼ ਜਿਹੜੀ ਹੈ ਉਹ ਖਤਮ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
channel punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ ਤੁਹਾਡੇ ਲਈ। ਇੱਕ ਤਾਂ ਅਲਬਰਟਾ ਦੇ ਵਿੱਚ ਜੀ ਜਿਹੜਾ ਮੌਸਮ ਆ ਉਹ ਬੜਾ ਟੇਢਾ ਹੋ ਗਿਆ। ਕੱਲ ਦੀ ਸਨੋ ਪੈਣੀ ਸ਼ੁਰੂ ਹੋਈ ਆ ਤੇ ਅੱਜ ਮਤਲਬ ਹੁਣ ਦੇਖ ਲਓ ਸ਼ਾਮਾਂ ਪੈ ਗਈਆਂ ਨੇ ਔਰ ਅੱਜ ਤੱਕ ਇੱਥੇ ਹਜੇ ਸਨੋ ਪਈ ਤੁਰੀ ਜਾ ਰਹੀ ਆ। ਕੋਈ ਵੀਹ ਤੋਂ ਤੀਹ ਸੈਂਟੀਮੀਟਰ ਦੇ ਕਰੀਬ ਕਿਹਾ ਜਾ ਰਿਹਾ ਜੀ ਵੀ ਕਈਆਂ ਥਾਵਾਂ ਦੇ ਉੱਤੇ ਜਿਹੜੀ ਆ ਸਨੋ ਪੈ ਜਾਣੀ ਆ। ਔਰ ਇਹ ਸਨੋ ਜਿਹੜੀ ਪੈ ਰਹੀ ਜੀ ਕੁਝ ਬੈਂਡਸ ਦੇ ਵਿੱਚ, ਮਤਲਬ ਥੋੜੀ ਬੈਂਡ ਵਿਡਥ ਦੇ ਵਿੱਚ ਹੀ ਪੈ ਰਹੀ ਆ। ਤੇ ਜੇ ਮਤਲਬ ਬੰਦਾ ਕਿਤੇ ਇੱਕ ਥਾਂ ਉਹਨੂੰ ਲੱਗੇਗਾ ਵੀ ਇੱਥੇ ਸਨੋ ਹੈਗੀ ਆ, ਗਾਂਹ ਜਾਉਂਗੇ ਤੇ ਨਹੀਂ ਹੈ। ਸੋ ਡਰਾਈਵਿੰਗ ਕਰਨ ਵੇਲੇ ਕੰਡੀਸ਼ਨ ਜਿਹੜੀਆਂ ਕਾਫੀ ਖਰਾਬ ਵੀ ਹੋ ਸਕਦੀਆਂ। ਲੋਕਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਪੁਲਿਸ ਵੱਲੋਂ ਵੀ ਇਹ ਮੁੜ ਜਿਹੜੀਆਂ ਵਿੰਟਰ ਵੈਦਰ ਕੰਡੀਸ਼ਨਸ ਆ ਗਈਆਂ ਨੇ, ਸੋ ਅਗਰ ਤੁਸੀਂ ਸੜਕਾਂ ਤੇ ਜਾ ਰਹੇ ਹੋ ਕਿਸੇ ਪਾਸੇ ਤੇ ਜ਼ਰੂਰ ਧਿਆਨ ਰੱਖਣਾ, ਗੌਰ ਕਰਨਾ, ਕਿਉਂਕਿ ਸੜਕਾਂ ਬਹੁਤ ਸਲਿਪਰੀ ਹੋ ਚੁੱਕੀਆਂ ਨੇ। ਸੋ ਇੱਕ ਖਬਰ ਤੇ ਇਹ ਹੈ ਜੀ, ਔਰ ਦੂਸਰੀ ਖਬਰ ਇੱਕ ਇਹ ਆ ਰਹੀ ਹੈ ਵੀ ਬਹੁਤ ਸਾਰੇ ਹੁਣ ਤੁਹਾਨੂੰ ਪਤਾ ਇਹ ਇਲੈਕਸ਼ਨ ਅਨਾਉਂਸ ਹੋ ਚੁੱਕੀ ਹੈ ਫੈਡਰਲ ਸਰਕਾਰ ਵੱਲੋਂ, ਤੇ ਲੋਕਾਂ ਨੂੰ ਬਹੁਤ ਸਾਰਿਆਂ ਨੂੰ ਨਾ ਜਿਹੜੇ ਟੈਕਸਟ ਮੈਸੇਜ ਆ ਰਹੇ ਨੇ, ਆਮ ਤੌਰ ਤੇ ਹੁੰਦਾ ਲੋਕੀ ਕਹਿੰਦੇ ਵੀ ਚਲੋ ਟੈਕਸਟ ਮੈਸੇਜ ਆਏ ਆ ਤੁਹਾਤੋਂ ਅਗਲੇ ਗੱਲਬਾਤ ਪੁੱਛਦੇ ਨੇ। ਕਈਆਂ ਨੂੰ ਤਾਂ ਚਾਅ ਹੁੰਦਾ ਵੀ ਚਲੋ ਸਾਨੂੰ ਹੁਣ ਕਹਿਣ ਦਾ ਮੌਕਾ ਮਿਲਿਆ ਤੇ ਅਸੀਂ ਇਹਨਾਂ ਨੂੰ ਉਹ ਗੱਲ ਆਪਣੇ ਮਨ ਦੀ ਦੱਸੀਏ ਵੀ ਭਾਈ ਅਸੀਂ ਕੀ ਚਾਹੁੰਦੇ ਆ ਇਲੈਕਸ਼ਨ ਦੇ ਵਿੱਚ, ਗਾਂਹ ਜਿਹੜੇ ਲੀਡਰ ਨੇ ਬਣਨਾ ਉਹ ਕੀ ਕਰੇ। ਇਸੇ ਤਰ੍ਹਾਂ ਦੀ ਗੱਲਬਾਤ ਜੀ ਇੱਕ ਕੈਲਗਰੀ ਦੀ ਸਟੇਸੀ ਸ਼ੌਨਕ ਆ, ਉਹਨੂੰ ਵੀ ਫੋਨ ਕਾਲ ਆਈ, ਮਤਲਬ ਟੈਕਸਟ ਮੈਸੇਜ ਜਦੋਂ ਉਹਦੇ ਫੋਨ ਤੇ ਰਿੰਗ ਕੀਤਾ ਤੇ ਉਹ ਵੀ ਨੱਠ ਕੇ ਗਈ ਦੇਖਣ ਨੂੰ। ਉਹਨੂੰ ਪਤਾ ਲੱਗਾ ਵੀ ਇਹ ਈ ਆਰ ਜੀ ਨੈਸ਼ਨਲ ਰਿਸਰਚ ਨਾਂ ਦੀ ਕੰਪਨੀ ਤੋਂ ਆ ਰਹੀ ਹੈ ਗੱਲ ਤੇ ਮੈਂ ਉਹਦਾ ਜਵਾਬ ਦੇਵਾਂ। ਉਹਨੇ ਪਹਿਲਾਂ ਉਹਦਾ ਜਵਾਬ ਉਹਨੂੰ ਪੁੱਛਣ ਲੱਗੇ ਜੀ ਜਿਹੜੇ ਨੇ ਉਹ ਵੱਖਰੇ ਵੱਖਰੇ ਤਰ੍ਹਾਂ ਦੇ ਸਵਾਲ। ਉਹਨੂੰ ਪੁੱਛਿਆ ਭਈ ਤੇਰਾ ਜਿਹੜਾ ਹੈਗਾ ਮੋਮੈਂਟਰਲੀ ਥੋੜੇ ਚਿਰ ਰੁਕ ਕੇ ਨਾ ਉਹਨੂੰ ਪੁੱਛਣ ਲੱਗੇ ਵੀ ਆਪਣਾ ਪੋਸਟਲ ਕੋਡ ਦੇ ਸਾਨੂੰ ਤੂੰ। ਉਹਨੇ ਪੋਸਟਲ ਕੋਡ ਦੇ ਦਿੱਤਾ। ਜਦੋਂ ਪੋਸਟਲ ਕੋਡ ਦਿੱਤਾ, ਫਿਰ ਉਹਨੂੰ ਪੁੱਛਦੇ ਵੀ ਤੇਰਾ ਨਾਂ ਕੀ ਆ? ਫਿਰ ਉਹਨੂੰ ਸ਼ੱਕ ਜਿਹਾ ਪਿਆ ਵੀ ਇਹਨਾਂ ਨੂੰ ਮੇਰਾ ਨਾਂ ਕਾਹਦੇ ਲਈ ਚਾਹੀਦਾ ਹੁੰਦਾ। ਫਿਰ ਉਹਨੇ ਜੀ ਉਹ ਬੰਦ ਕਰ ਦਿੱਤਾ। ਜਦੋਂ ਹੁਣ ਉਹਨੇ ਇਹ ਗੱਲਬਾਤ ਜਿਹੜੀ ਆ ਮੀਡੀਆ ਨੂੰ ਦੱਸੀ ਆ, ਉਹ ਕਹਿੰਦੀ ਮੈਨੂੰ ਉਸ ਵੇਲੇ ਸ਼ੱਕ ਪੈ ਗਈ। ਤੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਜਿਹੜੀ National Canadian Research Insights Council ਆ, ਸੀ ਆਰ ਆਈ ਸੀ, ਉਹਨਾਂ ਨੂੰ, ਉਹ ਜੀ ਪੋਲਿੰਗ ਇੰਡਸਟਰੀ ਦੀ ਇੱਕ ਐਸੋਸੀਏਸ਼ਨ ਆ, ਉਹਨਾਂ ਨੂੰ ਫੋਨ ਜਾਂਦੇ ਨੇ ਲੋਕਾਂ ਦੇ ਵੀ ਭਾਈ ਆ ਸਾਨੂੰ ਇਸ ਤਰ੍ਹਾਂ ਇੱਕ E R G national research ਆ, ਉਹਨਾਂ ਵੱਲੋਂ ਫੋਨ ਆਉਂਦੇ ਆ, ਦੱਸੋ ਕੀ ਕਹਾਣੀ ਕੀ ਆ। ਉਹ ਜਿਹੜੀ ਉਹ ਐਸੋਸੀਏਸ਼ਨ ਹੈ ਜੀ, ਉਹ ਕਹਿੰਦੇ ਵੀ ਉਹ ਇਹ ਜਿਹੜੀ ਕੰਪਨੀ ਆ ਸਾਡੀ ਤਾਂ ਉਹ ਮੈਂਬਰ ਨਹੀਂ ਹੈ, ਕਿਉਂਕਿ ਜਿਹੜੇ ਲੋਕ ਸਾਡੀ ਕੰਪਨੀ ਦੇ ਮੈਂਬਰ ਨੇ ਐਸੋਸੀਏਸ਼ਨ ਦੇ, ਉਹਨਾਂ ਨੂੰ ਇੱਕ ਪਾਰਟਿਕੂਲਰ ਢੰਗ ਤਰੀਕੇ ਦੱਸੇ ਜਾਂਦੇ ਨੇ ਵੀ ਤੁਸੀਂ ਇਸ ਤਰ੍ਹਾਂ ਲੋਕਾਂ ਕੋਲੋਂ ਡਾਟਾ ਇਕੱਠਾ ਕਰਨਾ ਆ, ਆਹ ਗੱਲਬਾਤ ਪੁੱਛਣੀ ਆ ਤੇ ਉਹਦਾ ਜਵਾਬ ਜਿਹੜੇ ਆ ਬਾਅਦ ਦੇ ਵਿੱਚ ਤੁਸੀਂ ਕੰਪਾਈਲ ਕਰਕੇ ਦੱਸ ਦੇਣੇ ਵੀ ਲੋਕ ਆਹ ਚੀਜ਼ਾਂ ਚਾਹੁੰਦੇ ਨੇ। ਉਹ ਕਹਿੰਦੇ ਵੀ ਇਹ ਕੰਪਨੀ ਸਾਡੀ ਮੈਂਬਰ ਨਹੀਂ ਹੈ। ਤੇ ਜਦੋਂ ਜੀ ਲੋਕਾਂ ਨੇ ਹੁਣ ਗਾਂਹ ਜਾ ਕੇ ਹੋਰ ਉਹਦੇ ਬਾਰੇ ਰਿਸਰਚ ਕੀਤੀ ਵੀ ਭਾਈ ਇਹ ਹੈ ਕੌਣ ਨੇ, ਤੇ ਉੱਥੇ ਪਤਾ ਲੱਗਾ ਜੀ ਇਹ E R G national research ਜਿਹੜੀ ਆ ਇਹ ਇੱਕ ਕਮਿਊਨੀਕੇਸ਼ਨ ਸਰਵਿਸ ਪ੍ਰੋਵਾਈਡਰ ਆ ਫॉर ਇਲੈਕਟ ਰਾਈਟ ਨਾਂ ਦੀ ਇੱਕ ਹੋਰ ਜਿਹੜੀ ਗਾਂਹ ਹੈ ਜੀ, ਉਹਦੇ ਲਈ ਇਹ ਕਮਿਊਨੀਕੇਸ਼ਨ ਸਰਵਿਸ ਪ੍ਰੋਵਾਈਡਰ ਆ। ਸੋ ਇਹ ਲਿਸਟਡ ਹੋਈ ਹੈ as a C S P for E R G National Research. ਜਦੋਂ ਇਹਦੀ ਕਾਰਪੋਰੇਟ ਰਜਿਸਟਰੀ ਸਰਚ ਕੀਤੀ ਜਾਂਦੀ ਆ ਤੇ ਉਹ ਜਿਹੜੇ ਐਸੋਸੀਏਸ਼ਨ ਦੇ ਪ੍ਰਧਾਨ ਨੇ ਮਿਸਟਰ ਤਬੋਨ, ਉਹ ਕਹਿੰਦੇ ਵੀ ਇਹ ਈ ਆਰ ਜੀ ਤੇ ਇਲੈਕਟ ਰਾਈਟ ਇਹਨਾਂ ਦਾ ਸੇਮ ਹੀ ਦੋਨਾਂ ਦਾ ਮੇਲਿੰਗ ਐਡਰੈਸ ਆ। ਸੋ ਉਹਦੀ ਉਹ ਈ ਆਰ ਜੀ ਦੀ ਕੋਈ ਵੈਬਸਾਈਟ ਵੀ ਨਹੀਂ ਹੈ, ਪਰ ਉਹਨਾਂ ਨੂੰ ਇਲੈਕਟ ਰਾਈਟ ਦੀ ਵੈਬਸਾਈਟ ਮਿਲੀ ਹੈ, ਪਰ ਉਹਦੇ ਤੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ। ਉਹ ਕਹਿੰਦੇ ਹੋ ਸਕਦਾ ਇੱਕ ਕੰਪਨੀ ਲੈਜਿਟੀਮੇਟ ਹੋਵੇ, ਪਰ ਇਟਸ ਬਹੁਤ ਔਖਾ ਜਿੰਨੀ ਦੇਰ ਉਹਦੇ ਵਿੱਚ ਇੰਨੀ ਟਰਾਂਸਪੇਰੈਂਸੀ ਨਹੀਂ ਹੈ। ਜਦੋਂ ਮੀਡੀਆ ਨੇ ਇਲੈਕਸ਼ਨ ਰਾਈਟ ਨੂੰ ਅਪਰੋਚ ਕੀਤੀ ਗੱਲਬਾਤ ਪੁੱਛਣ ਲਈ, ਪਰ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ। ਹੁਣ ਜਿਹੜੇ ਕੁਝ ਸਾਈਬਰ ਸਿਕਿਉਰਿਟੀ ਐਕਸਪਰਟ ਹੈਗੇ ਆ ਜੀ, ਉਹਨਾਂ ਦਾ ਲੋਕਾਂ ਨੂੰ ਇਹ ਸੁਝਾਅ ਆ ਕਿ ਭਾਈ ਤੁਸੀਂ ਇਦਾਂ ਦਾ ਜਦੋਂ ਤੁਹਾਨੂੰ ਕੋਈ ਮੈਸੇਜ ਆਉਂਦਾ, don't reply, ignore ਕਰੋ, ਬਲੌਕ ਕਰੋ ਤੇ ਰਿਪੋਰਟ ਕਰੋ ਵੀ ਇਹ ਸਪੈਮ ਦੇ ਤੌਰ ਤੇ ਹੈ, ਕਿਉਂਕਿ ਅਦਰਵਾਈਜ਼ ਤੁਹਾਨੂੰ ਜਦ ਤਾਈਂ ਇਲੈਕਸ਼ਨ ਨਹੀਂ ਹੋਣੀ ਜੀ, ਇਹ ਚੀਜ਼ਾਂ ਪਾਰਟੀਆਂ ਦੇ ਜਿਹੜੇ ਵੱਖਰੇ ਢੰਗ ਤਰੀਕੇ ਉਹਨਾਂ ਨਾਲ ਆਉਂਦੀਆਂ ਰਹਿਣੀਆਂ ਨੇ। ਸੋ ਆਪਣਾ ਬਚਾਅ ਤੁਸੀਂ ਖੁਦ ਕਰਨਾ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।